ਦੂਜਿਆਂ ਨੂੰ ਕਹਿੰਦੇ ਆ ਕਿ ਕੈਪਟਨ ਐਡਾ ਉੱਚਾ ਉੱਡਦਾ, ਉਹਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ। ਭਗਵੰਤ, ਤੈਨੂੰ ਚੁੱਲ੍ਹਿਆਂ ਦੀ ਅੱਗ ਦਿਸਦੀ ਆ? ਨਹੀਂ ਦਿਸਦੀ। ਉਹ ਯਾਰੋ, ਜਿਹੜਾ ਕਹਿੰਦਾ ਅਸੀਂ ਰੇਹੜੀਆਂ ਵਾਲੇ ਆ, ਅਸੀਂ ਪੈਂਚਰਾਂ ਵਾਲੇ ਆ, ਇਹਨੂੰ ਕਹਿ ਕਰੇ ਜੁੱਤੀ ਦਿਖਾ ਆਪਣੀ। ਪੰਜ ਲੱਖ ਦੀ ਤਾਂ ਜੁੱਤੀ ਪਾਉਂਦਾ ਮੇਰੇ ਵੀਰੋ। ਅੱਠ ਤੋਲੇ, ਨੌਂ ਤੋਲੇ ਸੋਨਾ ਡਿਕਲੇਅਰ ਕੀਤਾ ਇਹਨੇ ਆਪਣੇ ਐਫੀਡੇਵਿਟ ਵਿੱਚ ਦੋ ਹਜ਼ਾਰ ਬਾਈ ਚ, ਤੇ ਇਹਦੇ ਪਰਿਵਾਰ ਦੀਆਂ ਆ ਬਾਹਾਂ ਤਾਂ ਕਿਲੋਆਂ ਦੇ ਪ੍ਰਤੀ ਸੋਨੇ ਦੇ ਨਾਲ ਲੱਦੀਆਂ ਪਈਆਂ ਨੇ। ਕਿੱਥੋਂ ਆ ਗਿਆ ਉਹ ਕਿਲੋਆਂ ਦਾ ਸੋਨਾ? ਭਗਵੰਤ, ਜ਼ਰਾ ਦੱਸ ਲੋਕਾਂ ਨੂੰ। ਦੂਜਿਆਂ ਨੂੰ ਤਾਂ ਬੜੀ ਜਲਦੀ ਪੁੱਛਦਾ, ਗੋਲਡੀ ਨੂੰ ਤਾਂ ਪੁੱਛਦਾ ਕਿ ਜਿੰਮਾਂ ਦੇ ਪੈਸੇ ਕਿੱਥੇ ਗਏ, ਖਹਿਰੇ ਨੂੰ ਤਾਂ ਪੁੱਛਦਾ ਕਿ ਤੇਰੇ ਕੋਲ ਕਿੱਥੋਂ ਪੈਸੇ ਆਏ। ਆਪਣਾ ਵੀ ਦੱਸਣਾ ਕਿ ਤੇਰੇ ਕੋਲ ਇਹ ਕਿਲੋਆਂ ਪ੍ਰਤੀ ਸੋਨਾ ਤੁਹਾਡੇ ਔਰਤਾਂ ਦੇ ਕੋਲ ਕਿੱਥੋਂ ਆਇਆ ਮੇਰੇ ਵੀਰੋ। ਅੱਜ ਕੇਜਰੀਵਾਲ ਜੇਲ੍ਹ 'ਚ ਹੈ, ਇੱਕ ਜਾਂਚ ਹਲੇ ਉਹਦੀ ਹੋਰ ਹੋਣੀ ਹੈ। ਕਾਹਦੀ ਹੋਣੀ ਆ? ਸ਼ੀਸ਼ ਮਹਿਲ ਪੰਜਾਹ ਕਰੋੜ ਰੁਪਈਆ ਸਰਕਾਰੀ ਕੋਠੀ ਉੱਤੇ ਲਵਾਇਆ। ਕਿਸੇ ਮੁੱਖ ਮੰਤਰੀ ਨੇ ਆਪਣੀ ਰਿਹਾਇਸ਼ਗਾਹ ਨੂੰ ਠੀਕ ਕਰਨ ਲਈ ਪੰਜਾਹ ਕਰੋੜ ਅੱਜ ਤੱਕ ਨਹੀਂ ਖਰਚਿਆ। ਦੋ ਦੋ ਕਰੋੜ ਰੁਪਈਆ ਬਾਥਰੂਮਾਂ ਨੂੰ ਠੀਕ ਕਰਨ ਤੇ ਇਟਲੀ ਤੋਂ ਮਾਰਬਲ ਲਿਆਂਦਾ ਗਿਆ ਮੇਰੇ ਵੀਰੋ। ਜਿਹੜਾ ਕਹਿੰਦਾ ਸੀ ਮੈਂ ਤਾਂ ਸਾਦਾ ਜਿਹਾ ਬੰਦਾ ਜੀ, ਗਰੀਬ ਜਿਹਾ ਬੰਦਾ ਜੀ, ਗੱਡੀ ਨਹੀਂ ਲਿਆਂਗੇ ਜੀ, ਸਿਕਿਉਰਿਟੀ ਨਹੀਂ ਲਿਆਂਗੇ, ਸਾਰੇ ਕਾਨੂੰਨ ਛਿੱਕੇ ਤੇ ਟੰਗੇ ਨੇ। ਇਸ ਲਈ ਮੈਂ ਤੁਹਾਨੂੰ ਜੋ ਗੱਲ ਜਿਹੜੀ ਗੱਲ ਕਹਿਣਾ, ਇਹ ਮਗਰਲਿਆਂ ਨਾਲੋਂ ਚੰਗੇ ਨਹੀਂ ਸਾਬਤ ਹੋਏ। ਹਾਂ, ਮੰਨ ਲਿਆ ਮਗਰਲੇ ਮਾੜੇ ਸੀਗੇ, ਤੁਸੀਂ ਸਜ਼ਾ ਦਿੱਤੀ, ਤੇ ਅਗਰ ਇਹ ਮਾੜੇ ਨੇ ਤੇ ਸਜ਼ਾ ਦਾ ਹੱਕਦਾਰ ਇਹ ਵੀ ਬਣਦਾ ਅੱਜ ਮੇਰੇ। ਅਗਲੀ ਗੱਲ, ਪਾਰਲੀਮੈਂਟ ਭੇਜਣਾ ਬੰਦਾ। ਮੀਤ ਹੇਅਰ ਕਹਿੰਦਾ ਖਹਿਰਾ ਤਾਂ ਬਾਹਰੋਂ ਆਇਆ ਜੀ। ਕੀ ਗੱਲ, ਖਹਿਰਾ ਜੇ ਬਾਹਰੋਂ ਆ ਤੇ ਰਾਘਵ ਚੱਢਾ ਮੇਰਾ ਖਿਆਲ ਆ ਬਰਨਾਲੇ ਹੀ ਪੈਦਾ ਹੋਇਆ ਹੋਣਾ, ਜਾਂ ਜਿਹੜਾ ਦੂਜਾ ਇੱਕ ਦੀਪਕ ਬਾਲੀ ਤੇ ਪਤਾ ਨਹੀਂ ਕਿਹੜਾ ਸੰਦੀਪ ਪਾਠਕ ਜਿਹੜਾ ਰਾਜ ਸਭਾ ਦਾ ਬਣਾਇਆ, ਉਹ ਤਾਂ ਮੈਨੂੰ ਲੱਗਦਾ ਸੰਗਰੂਰ ਦੇ ਵਿੱਚ ਹਸਪਤਾਲ 'ਚ ਉਹਦੀ ਮਾਂ ਨੇ ਜਨਮ ਦਿੱਤਾ ਹੋਣਾ। ਉਹ ਯਾਰੋ, ਰਾਜ ਸਭਾ ਦੇ ਬਣਾਉਣੇ ਤੇ ਦਿੱਲੀ ਵਾਲੇ, ਤੇ ਖਹਿਰਾ ਪੰਜਾਬ ਦੇ ਵਿੱਚ ਵੀ ਚੋਣ ਨਾ ਲੜੇ। ਖਹਿਰੇ ਨੇ ਜੋ ਗੱਲਾਂ ਕੀਤੀਆਂ, ਲੈ ਮੀਤ ਤਿਆਰ ਹੋ, ਚੱਲ ਆਪਾਂ ਮੁਕਾਬਲਾ ਕਰੀਏ। ਪਹਿਲੀ ਗੱਲ ਤਾਂ ਮੈਂ ਕਹਿੰਦਾ ਤੈਨੂੰ ਖੁੱਲ੍ਹੀ ਬਹਿਸ ਹੈ ਕਿ ਆ ਬਾਹਰਲਾ ਕੌਣ ਤੇ ਅੰਦਰਲਾ ਕੌਣ, ਤੇ ਖਹਿਰੇ ਨੇ ਕੀ ਕੀਤਾ ਤੇ ਮੀਤ ਹੇਅਰ ਤੂੰ ਕੀ ਕੀਤਾ ਪੰਜਾਬ ਦੇ ਪ੍ਰਤੀ, ਆ ਉਹਦੇ ਤੇ ਬਹਿਸ ਕਰੀਏ। ਲਓ ਕਰੋ, ਸੁਣੋ ਸੁਣੋ ਗੱਲਾਂ।
ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਖਹਿਰਾ ਜਿੰਦਾਬਾਦ, ਸਰਦਾਰ ਜਗਤਾਰ ਸਿੰਘ ਤਾਰਾ।
ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਮੇਰੇ ਵੀਰੋ, ਕੌਣ ਬੋਲਿਆ? ਖਹਿਰਾ ਬੋਲਿਆ ਕਿ ਮੀਤ ਹੇਅਰ ਬੋਲਿਆ? ਗਵਾਹੀ ਦਿਓ ਜਰਾ, ਕੌਣ ਬੋਲਿਆ ਉੱਥੋਂ ਦੇ ਪਾਸੇ? ਇੱਕ ਵਾਰੀ ਜ਼ੋਰ ਨਾਲ ਬੋਲ ਕੇ ਦੱਸੋ, ਕੌਣ ਬੋਲਿਆ? ਖਹਿਰਾ ਬੋਲਿਆ ਕਿ ਮੀਤ ਹੇਅਰ ਬੋਲਿਆ? ਖਹਿਰਾ ਬੋਲਿਆ। ਅੱਛਾ, ਅੱਗੇ ਚਲੋ। ਕਿਸਾਨਾਂ ਦਾ ਅੰਦੋਲਨ ਹੋਇਆ, ਕੁੱਟਿਆ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੇ, ਸਾਡੇ ਅੰਦਰ ਵੜ ਕੇ ਡੰਡੇ ਮਾਰੇ, ਟਰੈਕਟਰ ਭੰਨੇ, ਨਿਸ਼ਾਨ ਸਾਹਿਬ ਕੁਚਲੇ, ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਸ ਸ਼ੰਭੂ ਬੈਰੀਅਰ ਦੇ ਉੱਤੇ ਕੌਣ ਗਿਆ ਤੇ ਉਹ ਸ਼ੁਭਕਰਨ ਦੇ ਪਿੰਡ ਵੱਲੋਂ ਕੌਣ ਗਿਆ? ਇੱਕ ਵਾਰੀ ਦੱਸੋ, ਮੀਤ ਗਿਆ ਕਿ ਖਹਿਰਾ ਗਿਆ?
ਖਹਿਰਾ ਗਿਆ। ਅੱਗੇ ਚੱਲੋ, ਨੰਗਲ ਸੰਦੀਪ ਅੰਬੀਆ ਕਬੱਡੀ ਦਾ ਕਤਲ ਕੀਤਾ ਪਲੇਅਰ, ਮੀਤ ਗਿਆ ਕਿ ਖਹਿਰਾ ਗਿਆ ਉੱਥੇ ਮੇਰੇ ਵੀਰੋ ਦੱਸੋ। ਨਵਰੀਤ ਡਿਬਡਿਬਾ, ਉੱਚੀ ਬੋਲਣਾ ਥੋੜਾ ਤਾਂ ਕਿ ਦੁਨੀਆ ਨੂੰ ਬਾਹਰ ਵੀ ਪਤਾ ਲੱਗਣਾ ਚਾਹੀਦਾ। ਨਵਰੀਤ ਡਿਬਡਿਬਾ ਦਿੱਲੀ ਵਿੱਚ ਟਰੈਕਟਰ ਪਰੇਡ ਦੋ ਹਜ਼ਾਰ ਵੀਹ ਵਿੱਚ ਅੰਦੋਲਨ ਚੱਲ ਰਿਹਾ ਸੀ, ਦਿੱਲੀ ਪੁਲਿਸ ਨੇ ਗੋਲੀ ਮਾਰ ਕੇ ਉਹਦੀ ਹੱਤਿਆ ਕਰਤੀ। ਰਹਿਣ ਵਾਲਾ ਰੁੱਦਰਪੁਰ ਦਾ ਸੀਗਾ। ਖਹਿਰੇ ਨੇ ਰੁੱਦਰਪੁਰ ਤੋਂ ਇਲੈਕਸ਼ਨ ਨਹੀਂ ਸੀ ਲੜਨੀ ਮੇਰੇ ਵੀਰੋ। ਦੱਸਿਓ ਜ਼ਰਾ, ਰੁੱਦਰਪੁਰ ਖਹਿਰਾ ਗਿਆ ਕਿ ਮੀਤ ਹੇਅਰ ਗਿਆ ਮੇਰੇ ਵੀਰੋ ਦੱਸੋ। ਸੁਣ ਲਾ ਮੀਤ, ਕਿੱਥੇ ਹੈ ਤੇਰਾ ਕੈਮਰਾ? ਇੱਧਰ ਕਰੀ ਆਹ ਸੁਣ, ਇਹਨੂੰ ਕਹਿੰਦੇ ਨੇ ਅੰਦਰਲਾ ਬੰਦਾ। ਤੁਸੀਂ ਆ ਬਾਹਰਲੇ ਬੰਦੇ। ਤੁਸੀਂ ਕਿਸੇ ਇੱਕ ਮੁੱਦੇ ਤੇ ਬੋਲੇ ਹੋ ਪੰਜਾਬ 'ਚ? ਐਨਐਸਏ ਲੱਗੀ ਮੇਰੇ ਵੀਰੋ, ਭਾਈ ਅੰਮ੍ਰਿਤਪਾਲ ਨੂੰ ਚੱਕ ਲਿਆ, ਅੱਠ ਦਸ ਬੰਦੇ ਨੌਜਵਾਨ ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜੇਲ੍ਹਾਂ 'ਚ ਭੇਜ ਦਿੱਤਾ। ਉਹ ਲਾਨਤ ਹੈ ਤੁਹਾਡੇ ਤੇ ਓਏ ਭਗਵੰਤ ਮਾਨ ਤੇ ਮੀਤ ਹੇਅਰ, ਲਾਨਤ ਹੈ, ਲਾਨਤ ਹੈ, ਲਾਨਤ, ਲਾਨਤ ਤੁਹਾਡੇ ਤੇ। ਤੁਸੀਂ ਸਾਡੇ ਨੌਜਵਾਨਾਂ ਨੂੰ ਥਾਲੀ 'ਚ ਰੱਖ ਕੇ ਬੀਜੇਪੀ ਦੇ ਅੱਗੇ ਭੇਜ ਕੇ ਤੇ ਖਹਿਰੇ ਨੂੰ ਕਹਿੰਦੇ ਕਿ ਤੂੰ ਬਾਹਰਲਾ ਵਾ। ਉਹ ਤੁਸੀਂ ਆ ਬਾਹਰਲੇ। ਤੁਸੀਂ ਸਿਰਫ ਉਦਣ ਬੋਲੇ ਜਿੱਦਣ ਤੁਹਾਡਾ ਪਾਪਾ ਕੇਜਰੀਵਾਲ ਚੱਕਿਆ ਗਿਆ, ਉਸ ਤੋਂ ਪਹਿਲਾਂ ਤੁਸੀਂ ਨਹੀਂ ਬੋਲੇ ਮੇਰੇ ਵੀਰੋ। ਮੇਰਾ ਪਿਓ ਹੈ ਬਾਜਾਂ ਵਾਲਾ ਗੁਰੂ ਗੋਬਿੰਦ ਸਿੰਘ। ਮੀਤ ਹੇਅਰ ਦੱਸ, ਤੇਰੇ ਪਿਤਾ ਜੀ ਦਾ ਨਾਮ ਕੀ ਹੈ? ਬਾਇਓਲੋਜੀਕਲ ਪਿਤਾ ਜੀ ਦਾ ਨਹੀਂ, ਇਹ ਦੱਸੀ ਇਮਾਨਦਾਰੀ ਨਾਲ ਕਿ ਤੁਸੀਂ ਕੇਜਰੀਵਾਲ ਨੂੰ ਪੂਜਦੇ ਹੋ ਕਿ ਅਕਾਲ ਪੁਰਖ ਵਾਹਿਗੁਰੂ ਨੂੰ ਪੂਜਦੇ ਹੋ? ਇਸ ਕਰਕੇ ਮਤ ਲਾਓ ਇਦਾਂ ਦੇ ਇਲਜ਼ਾਮ ਬੇਬੁਨਿਆਦ। ਆ ਮੰਨਣ ਵਾਲਾ ਕੋਈ ਤਿਆਰ ਹੈ? ਤੁਸੀਂ ਦੱਸੋ ਜਰਾ ਇੱਕ ਵਾਰੀ। ਬਾਹਾਂ ਇਸ ਲਈ ਖੜੀਆਂ ਕਰਨੀਆਂ ਵਾ ਕਿ ਤੁਸੀਂ ਖਹਿਰੇ ਨੂੰ ਅੰਦਰਲਾ ਮੰਨਦੇ ਹੋ। ਹੁਣ ਬਾਹਾਂ ਖੜੀਆਂ ਕਰਕੇ ਦੱਸੋ ਕਿ ਖਹਿਰਾ ਅੰਦਰਲਾ ਬੰਦਾ ਵਾ, ਖਹਿਰਾ ਪੰਜਾਬ ਦਾ ਬੰਦਾ ਹੈ? ਆ ਪੰਜਾਬ ਦਾ ਬੰਦਾ। ਐ ਕਰ, ਇਹਨੂੰ ਕਹੋ ਮੀਤ ਹੇਅਰ ਨੂੰ ਕਿ ਐਡੇ ਵੱਡੇ ਇਕੱਠ ਵਿੱਚ ਤੂੰ ਬਾਹਾਂ ਖੜੀਆਂ ਕਰਾ ਕੇ ਦਿਖਾ ਕਿ ਖਹਿਰਾ ਬਾਹਰ ਦਾ ਵਾ ਤੇ ਕੇਜਰੀਵਾਲ ਅੰਦਰ ਦਾ ਵਾ। ਇਹ ਨਾਲ ਪੁੱਛਣਾ ਵਾ ਕਿ ਕੇਜਰੀਵਾਲ ਅੰਦਰ ਦਾ ਪੰਜਾਬ ਦਾ ਤੇ ਖਹਿਰਾ ਬਾਹਰ ਦਾ ਵਾ, ਤੇ ਫਿਰ ਤੁਸੀਂ ਜਿਹੜਾ ਹੈਗਾ ਉਹ ਕਰਨਾ ਵਾ। ਸੋ ਮੇਰੇ ਵੀਰੋ, ਪਾਰਲੀਮੈਂਟ ਕੋਈ ਛੋਟੀ ਮੋਟੀ ਪਲੇਟਫਾਰਮ ਨਹੀਂਗਾ। ਪੰਜ ਸੌ ਪੰਤਾਲੀ ਦਾ ਹਾਊਸ ਹੈ। ਆ ਜਿਹੜਾ ਸਾਊਥ ਇੰਡੀਆ ਨਾ ਤੇ ਈਸਟ ਇੰਡੀਆ, ਵੈਸਟ ਬੰਗਾਲ ਤੇ ਈਵਨ ਵੈਸਟ ਵੈਸਟ ਇੰਡੀਆ ਵੀ, ਅ, ਮਹਾਰਾਸ਼ਟਰ, ਬੜੇ ਇੰਟੈਲੀਜੈਂਟ ਬੰਦੇ ਆ ਰਹੇ ਨੇ ਉੱਥੇ ਬੋਲਣ ਵਾਸਤੇ, ਰਿਸਰਚ ਕਰਕੇ ਆਉਂਦੇ ਨੇ, ਇੱਕ ਇੱਕ ਗੱਲ ਦੇ ਉੱਤੇ ਬਹੁਤ ਡੂੰਘਾਈ ਦੇ ਨਾਲ ਪੜ੍ਹ ਕੇ ਲਿਖ ਕੇ ਆਉਂਦੇ ਆ। ਉਹ ਕੋਈ ਛੋਟਾ ਮੋਟਾ ਪਲੇਟਫਾਰਮ ਨਹੀਂ। ਮੀਤ ਨੂੰ ਪੁੱਛਣਾ ਚਾਹੁੰਦਾ, ਤੂੰ ਬਣਨਾ ਤਾਂ ਐਮਪੀ ਚਾਹੁੰਦਾ, ਕਦੀ ਵਿਧਾਨ ਸਭਾ 'ਚ ਬੋਲਿਆ? ਦੱਸੀ ਜ਼ਰਾ। ਆ ਜਿਹੜੇ ਮੁੱਦੇ ਮੈਂ ਗਿਣਾਏ ਪੰਜਾਬ ਦੇ, ਆ ਪੰਜਾਬ 'ਚ ਕੈਂਸਰ ਹੋ ਗਿਆ, ਪੰਜਾਬ 'ਚ ਆ ਕੋ- ਆ ਕਹਿਰ ਮਚਾਇਆ ਜਿਹੜਾ ਸਾਡਾ ਘੱਗਰ ਦਰਿਆ ਹੈ, ਪੰਜਾਬ ਦੇ ਵਿੱਚ ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਖੇਤ ਮਜ਼ਦੂਰ ਮਰ ਰਹੇ ਨੇ, ਸਾਡੇ ਬੱਚੇ ਵਿਦੇਸ਼ਾਂ ਵਿੱਚ ਭੱਜ ਰਹੇ ਨੇ, ਕਦੀ ਵਿਧਾਨ ਸਭਾ 'ਚ ਮੁੱਦਾ ਰੱਖਿਆ? ਜੇ ਵਿਧਾਨ ਸਭਾ 'ਚ ਨਹੀਂ ਬੋਲੇ ਤੇ ਪਾਰਲੀਮੈਂਟ 'ਚ ਕੀ ਬੋਲੋਗੇ? ਮੰਤਰੀ ਤੈਨੂੰ ਲਾਹ ਦਿੱਤਾ ਉਹਨਾਂ ਨੇ, ਹਾਂ, ਵਿੱਦਿਆ ਦਾ ਮਹਿਕਮਾ ਤੇਰੇ ਤੋਂ ਲੈ ਲਿਆ, ਸੜਕਾਂ ਦਾ ਤੇਰੇ ਤੋਂ ਲੈ ਲਿਆ, ਪਾਣੀ ਵਾਲਾ ਤੇਰੇ ਤੋਂ ਲੈ ਲਿਆ, ਮਾਈਨਿੰਗ ਵਾਲਾ ਤੇਰੇ ਤੋਂ ਲੈ ਲਿਆ, ਫਿਰ ਵੀ ਕਹੀ ਜਾਂਦਾ ਮੈਨੂੰ ਪਾਰਲੀਮੈਂਟ 'ਚ ਭੇਜੋ। ਜੇ ਤੂੰ ਮੰਤਰੀ ਫੇਲ ਹੋ ਗਿਆ ਤੇ ਐਮਪੀ ਕਾਮਯਾਬ ਕਿੱਦਾਂ ਹੋਵੇਂਗਾ ਮੇਰੇ ਵੀਰ? ਅਖੀਰਲੀਆਂ ਦੋ ਗੱਲਾਂ ਜੋ ਮੇਰਾ ਏਜੰਡਾ ਪੰਜਾਬ ਦੇ ਪ੍ਰਤੀ ਹੈ। ਦੇਖੋ, ਅੱਜ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਸਾਡੀ ਆਬਾਦੀ ਦਾ ਸੰਤੁਲਨ ਖਰਾਬ ਹੋ ਰਿਹਾ।
ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ ਬਹੁਤ ਤੇਜ਼ੀ ਨਾਲ। ਤਿੰਨ ਕਰੋੜ ਚੋਂ ਸੱਤਰ ਪਚੱਤਰ ਲੱਖ ਆਦਮੀ ਬਾਹਰ ਚੱਲ ਚੁੱਕਾ। ਮੇਰਾ ਇੱਕ ਬਿੱਲ ਕੁਲਤਾਰ ਸੰਧਵਾਂ ਸਪੀਕਰ ਦੇ ਮੇਜ਼ ਦੇ ਉੱਤੇ ਪਿਆ ਹੋਇਆ, ਜਾ ਕੇ ਦੇਖ ਸਕਦੇ ਹਾਂ, ਜਨਵਰੀ ਦੋ ਹਜ਼ਾਰ ਤੇਈ ਦਾ। ਉਹਦੇ 'ਚ ਕੀ ਕਿਹਾ ਮੈਂ? ਕੀ ਕਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਉਹਨਾਂ ਨੇ ਉੱਨੀ ਸੌ ਬਹੱਤਰ ਚ ਕਾਨੂੰਨ ਬਣਾਇਆ ਕਿ ਕੋਈ ਹਿਮਾਚਲ ਵਿੱਚ ਜ਼ਮੀਨ ਨਹੀਂ ਲਵੇ, ਕੋਈ ਵੋਟਰ ਨਹੀਂ ਬਣੇ, ਕੋਈ ਉੱਥੋਂ ਦਾ ਸਰਕਾਰੀ ਨੌਕਰੀ ਨਹੀਂ ਲੈ ਸਕਦਾ। ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ। ਬਣਾਇਆ ਹੈ ਕਿਸ ਨੇ? Doctor Y S Parmar, chief minister. ਬਵੰਜਾ ਸਾਲ ਪਹਿਲਾਂ ਉਹਨੇ ਹਿਮਾਚਲ ਨੂੰ ਕਿੱਦਾਂ ਬਚਾਉਣਾ, ਉਹਦੀ ਹੋਂਦ ਨੂੰ। ਨਹੀਂ ਤਾਂ ਉਹ ਤਾਂ ਬਾਗ ਵਿਕ ਜਾਣੇ ਸੀ, ਅਮੀਰਾਂ ਨੇ, ਦਿੱਲੀ ਵਾਲਿਆਂ ਨੇ ਚੱਕ ਲੈਣੇ ਸੀ, ਬੰਬੇ ਵਾਲਿਆਂ ਨੇ ਚੱਕ ਲੈਣੇ ਸੀਗੇ, ਉਹ ਤਾਂ ਨੌਕਰ ਹੋਣੇ ਸੀਗੇ। ਇਹੀ ਪੰਜਾਬ ਵਿੱਚ ਹੋ ਰਿਹਾ, ਸਾਡੇ ਬੱਚੇ ਪਚੱਤਰ ਲੱਖ ਬਾਹਰ ਚਲੇ ਗਿਆ। ਗੈਰ ਪੰਜਾਬੀ ਆ ਸਕਦੇ ਨੇ, ਕੋਈ ਪ੍ਰੋਬਲਮ ਨਹੀਂ, ਪੈਸੇ ਕਮਾਓ, ਅਸੀਂ ਤੁਹਾਡਾ ਮਾਣ ਸਤਿਕਾਰ ਕਰਦੇ। ਇਹ ਸਰਬੱਤ ਦੇ ਭਲੇ ਦੀ ਧਰਤੀ ਸਾਡੇ ਗੁਰੂਆਂ ਦੀ, ਪਰ ਇੱਥੇ ਜ਼ਮੀਨ ਦਾ ਮਾਲਕ ਬਣਨ ਵਾਸਤੇ ਸ਼ਰਤਾਂ ਪੂਰੀਆਂ ਕਰੋ, ਉਹ ਵੀ ਬਣ ਜਾਓ। ਇੰਡਸਟਰੀ, ਵੋਟਰ ਹੋ ਕੀ ਰਿਹਾ ਕਿ ਮੀਤ ਹੇਅਰ ਨੂੰ ਪੁੱਛਿਆ ਕਿਸੇ ਨੇ ਵਿਧਾਨ ਸਭਾ 'ਚ ਕਿ ਸਾਡੀਆਂ ਨੌਕਰੀਆਂ ਕਿਉਂ ਬਾਹਰਲੇ ਲੈ ਰਹੇ ਨੇ? ਕਹਿੰਦਾ, ਯਾਰੋ ਤੁਸੀਂ ਅਨਪੜ੍ਹ ਬੰਦੇ ਆ, ਅਸੀਂ ਇੱਕੋ ਦੇਸ਼ 'ਚ ਰਹਿੰਦੇ, ਅਸੀਂ ਪੰਜਾਬ 'ਚ ਨੌਕਰੀ ਕਿੱਦਾਂ ਰੋਕ ਦਈਏ ਬਾਹਰਲਿਆਂ ਨੂੰ? ਲੈ ਮੀਤ ਹੇਅਰ, ਮੈਂ ਤੈਨੂੰ ਰੋਕ ਕੇ ਦਿਖਾਉਣਾ, ਮੇਰਾ ਬਿੱਲ ਪਾਸ ਕਰ।